ਸਿਰਸਾ ਨੇ ਦੋਸਤਾਂ ਵੱਲੋਂ ਪੂਰੇ ਪੰਜਾਬ 'ਚ ਅਤਵਾਦ ਵੱਖਵਾਦ ਦੇ ਖਿਲਾਫ ਔਰ ਖਾਸ ਕਰਕੇ ਪੱਛਮ ਬੰਗਾਲ ਦੇ ਵਿੱਚ ਜਿਸ ਤਰ੍ਹਾਂ ਹਿੰਦੂਆਂ ਦੀ ਹੱਤਿਆ ਹੋ ਰਹੀ ਹੈ ਉਹਦੇ ਵਿਰੋਧ 'ਚ ਪੂਰੇ ਪੰਜਾਬ 'ਚ ਅਸੀਂ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਉਸ ਸੰਬੰਧੀ ਪਟਿਆਲੇ ਵੀ ਹੋਈ ਹੈ ਔਰ ਅੱਜ ਅਸੀਂ ਖੰਨੇ ਵਿਖੇ ਵੀ ਮੀਟਿੰਗਾਂ ਕੀਤੀਆਂ ਕਿਉਂਕਿ ਅਸੀਂ ਇਹ ਮੰਨਦੇ ਆਂ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਗਾਤਾਰ ਬੰਬ ਸਪੋਟ ਹੋ ਰਹੇ ਹਨ ਅਤਵਾਦੀ ਹਮਲੇ ਹੋ ਰਹੇ ਹਨ ਕਾਨੂੰਨ ਵਿਵਸਥਾ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ ਬਾਖਵਾਖ ਸ਼ਹਿਰਾਂ ਦੇ ਵਿੱਚ ਹਤਿਆਮਾਂ ਹੋ ਰਹੀਆਂ ਲੁੱਟਖੋ ਹੋ ਰਹੀਆਂ ਚੈਨਸ ਚੋਰੀ ਦੀ ਵਾਰਦਾਤ ਹੋ ਰਹੀ ਹੈ ਐਸੀ ਹਾਲਤ ਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਲਾ ਮੇਨਟੇਨ ਕਰਨ ਵਾਲੀ ਏਜੰਸੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਫੇਲ ਹੋਰ ਸਾਬਤ ਹੋ ਰਹੀ ਹੈ ਤਾਂ ਇਸ ਕਰਕੇ ਸਮਾਜ ਦਾ ਸੰਗਠਿਤ ਹੋਣਾ ਬਹੁਤ ਜ਼ਰੂਰੀ ਹੈ ਪਿਛਲੇ ਸਮੇਂ ਵਿੱਚ ਅਸੀਂ ਦੇਖਿਆ ਲਗਾਤਾਰ ਬੰਮ ਫਟਦੇ ਚਲੇ ਗਏ ਔਰ ਹੁਣ ਇੱਕ ਨਵੀਂ ਲੜਾਈ ਪੰਜਾਬ ਦੇ ਅੰਦਰ ਛਿੜ ਗਈ ਹੈ ਕਿ ਦੋ ਵੱਡੇ ਲੀਡਰ ਇਹ ਲੜਾਈ ਲੜ ਰਹੇ ਕਿ ਪ੍ਰਤਾਪ ਸਿੰਘ ਬਾਜਵਾਲ ਜੀ ਕਹਿ ਰਹੇ ਪੰਜਾਬ ਬੰਬ ਆ ਗਏ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਕਹਿ ਰਹੇ ਵੀ ਸਰੋਤ ਦੱਸੋ ਦੋਨਾਂ ਦੀ ਲੜਾਈ ਦੇ ਵਿੱਚ ਪੰਜਾਬ ਉਲਝ ਕੇ ਰਹਿ ਗਿਆ ਹੈ ਕੋਈ ਬੰਦਾ ਇਹ ਕੋਸ਼ਿਸ਼ ਨਹੀਂ ਕਰ ਰਿਹਾ ਜਿਹੜੇ ਲੋਕ ਚੁਣ ਕੇ ਆਏ ਜਿਨ੍ਹਾਂ ਦੀ ਸਰਕਾਰ ਹੈ ਕਿ ਪੰਜਾਬ ਦੇ ਵਿੱਚ ਬੰਬ ਵਿਸਫੋਟ ਨਾ ਹੋਣ નિર્ਦੋਸ਼ ਲੋਕਾਂ ਦੀ ਹੱਤਿਆ ਨਾ ਹੋਵੇ ਪੰਜਾਬ ਦੇ ਵਿੱਚ ਲਗਾਤਾਰ ਹਿੰਦੂ ਲੀਡਰਾਂ ਦੇ ਉੱਤੇ ਹਮਲੇ ਹੋ ਰਹੇ ਹਨ ਔਰ ਸਭ ਤੋਂ ਵੱਡੀ ਤਰਾਸਦੀ ਜਿਹੜੀ ਸ਼੍ਰੀ ਸੁਭਸਨ ਹਿੰਦੁਸਤਾਨ ਮਹਿਸੂਸ ਕਰ ਰਹੀ ਹੈ ਰਾਸ਼ਟਰੀ ਪੱਧਰ ਦੇ ਉੱਤੇ ਵੀ ਵਖਾ ਬੋਰਡ ਕਾਨੂੰਨ ਦੇ ਵਿੱਚ ਸੁਧਾਰ ਦਾ ਜਿਹੜਾ ਬਿੱਲ ਪਾਸ ਹੋਇਆ ਉਸ ਤੋਂ ਬਾਅਦ ਵੈਸਟ ਬੰਗਾਲ ਦੇ ਅੰਦਰ ਹਿੰਦੂਆਂ ਦੇ ਉੱਤੇ ਹਮਲੇ ਲਗਾਤਾਰ ਵਧ ਗਏ ਖਾਸ ਕਰਕੇ ਮਰਸੀਦਾਬਾਦ ਤੇ ਔਰ ਆਸ-ਪਾਸ ਇਲਾਕਿਆਂ ਦੇ ਵਿੱਚ ਐਸੇ ਹਾਲਾਤ ਬਣ ਗਏ ਜਿਦੇ ਵਿੱਚ ਹਿੰਦੂਆਂ ਦੀ ਸੁਰੱਖਿਆ ਨਾ ਮਾਤਰ ਵੀ ਰਹਿ ਗਈ ਹੈ ਇੱਥੋਂ ਤੱਕ ਕਿ TMC ਦੇ ਜਿਹੜੇ ਹਿੰਦੂ ਲੀਡਰ ਹੈ ਉਹ ਵੀ ਸਿਕਿਓਰ ਨਹੀਂ ਹੈ ਔਰ ਆ ਸਾਨੂੰ ਇਸ ਗੱਲ ਦੀ ਹੈਰਾਨੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਮੂਖ ਦਰਸ਼ਕ ਬਣੀ ਹੋਈ ਹੈ ਜਦ ਕੋ ਪੂਰੇ ਹਿੰਦੁਸਤਾਨ ਦਾ ਸਮਾਜ ਇਹ ਚਾਹ ਰਿਹਾ ਹੈ ਕਿ ਰਾਸ਼ਟਰਪਤੀ ਸ਼ਾਸਨ ਬਿਨਾ ਕਿਸੇ ਦੇਰੀ ਤੋਂ ਲਗਾਇਆ ਜਾਣਾ ਚਾਹੀਦਾ ਹੈ ਔਰ ਵੈਸਟ ਬੰਗਾਲ ਨੂੰ ਮਿਲਟਰੀ ਦੇ ਹਵਾਲੇ ਕੀਤਾ ਜਾਣਾ ਚਾਹੀਦਾ ਹੈ ਕਿਉਂਕਿ ਅਗਰ ਵਖਾ ਬੋਰਡ ਕਾਨੂੰਨ ਦੇ ਨਾਲ ਕਿਸੇ ਦੀ ਵਿਰੋਧਤਾ ਹੈ ਸਹਿਮਤੀ ਨਹੀਂ ਹੈ ਤਾਂ ਉਹ 75 ਰਿਟ ਪਟੀਸ਼ਨਾਂ ਸੁਪਰੀਮ ਕੋਰਟ ਚ ਚਲੀ ਗਿਆ ਜਾਂ ਤਾਂ ਸੁਪਰੀਮ ਕੋਰਟ ਤੇ ਵਿਸ਼ਵਾਸ ਕਰੋ یا پھر اپنا विरोध ਜਿਹੜਾ ਹੈ ਲੋਕਤੰਤਰੀ ਪ੍ਰਕਿਰਿਆ ਦੇ ਤਹਿਤ ਕਰੋ ਲੇਕਿਨ ਹਿੰਦੂਆਂ ਦੇ ਘਰਾਂ ਤੇ ਹਮਲਾ ਕਰਨਾ ਉਹਨਾਂ ਦੀ ਹੱਤਿਆ ਕਰ ਦੇਣਾ ਪਰ ਉਹਨਾਂ ਦੀਆਂ ਪਤਨੀਆਂ ਨੂੰ ਇਹ ਕਹਿ ਦੇਣਾ ਕਿ ਅਸੀਂ ਤੁਹਾਡੇ ਪਤੀਆਂ ਨੂੰ ਇਸ ਕਰਕੇ ਛੱਡਾਂਗੇ ਜਦੋਂ ਤੁਸੀਂ ਆਪਣੀ ਮੰਗ ਦਾ ਸੰਦੂਰ ਪਹੁੰਚ ਦੋਗੇ ਮੰਗਲ ਸਤਲਤਾਰ ਕੇ ਸਾਡੇ ਨਾਲ ਜਾਓਗੇ ਤਾਂ ਅਸੀਂ ਤੁਹਾਡੇ ਹਸਬੰਡ ਨੂੰ ਤੁਹਾਡੇ ਪਤੀਆਂ ਨੂੰ ਛੱਡ ਸਕਦੇ ਆ ਇਸ ਤਰ੍ਹਾਂ ਦੀ क्रੂਲਟੀ ਇਸ ਤਰ੍ਹਾਂ ਦੀ ਨਿਰਮਤਾ ਹੋ ਰਹੀ ਹੋਵੇ ਔਰ ਕੇਂਦਰ ਦੇ ਵਿੱਚ ਬੈਠੇ ਮੋਦੀ ਸਰਕਾਰ ਜਿਹੜਾ ਹੈ ਮੁਖਦਰਸ਼ਕ ਬਣੇ ਰਾਜਨੀਤਿਕ ਜਮਾ ਘਟਾਓ ਕਰੇ ਇਹ ਕਤਈ ਬਰਦਾਸ਼ਤਯੋਗ ਨਹੀਂ ਹੈ ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਆਪਣੇ ਪੱਧਰ ਦੇ ਤੇ ਵੱਖ-ਵੱਖ ਜ਼ਿਲ੍ਹਿਆਂ ਤੇ ਰਾਸ਼ਟਰੀ ਪੱਧਰ ਤੇ ਅਸੀਂ ਮਿਲਗਾ ਕਰਕੇ ਇਹ ਮੰਗ ਕਰ ਰਹੇ ਕਿ ਮੋਦੀ ਸਰਕਾਰ ਨੂੰ ਵੀ ਰਾਜਨੀਤਿਕ ਤ੍ਰਸਟੀ ਕਰਨ ਤੋਂ ਉੱਪਰ ਉੱਠ ਕੇ ਉਸ ਸਮਾਜ ਦੀ ਰੱਖਿਆ ਕਰਨੀ ਚਾਹੀਦੀ ਹੈ ਜਿਹੜਾ ਸਮਾਜ ਦੇ ਦੀ ਏਕਤਾ ਕੰਡਤਾ ਲਈ ਹਮੇਸ਼ਾ ਲੜਦਾ ਹੈ ਸਰ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਨੂੰ ਵੀ ਗੈਰ ਜ਼ਿੰਮੇਵਾਰਾ ਬਿਆਨ ਨਹੀਂ ਦੇਣਾ ਚਾਹੀਦਾ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਪੰਜਾਬ ਦੇ ਵਿੱਚ ਡਰ ਔਰ ਸਹਿਮ ਦਾ ਵਾਤਾਵਰਨ ਬਣੇ ਪਰ ਸਰਕਾਰ ਨੂੰ ਵੀ ਨਹੀਂ ਚਾਹੀਦਾ ਕਿ ਬਦਲਾਖੋਰੀ ਦੀ ਰਾਜਨੀਤੀ ਕਰੇ ਅਗਰ ਇੱਕ ਐਲੋਪੀ ਇਸ ਤਰ੍ਹਾਂ ਦਾ આરોਪ ਲਗਾ ਰਿਹਾ ਹੈ ਤਾਂ ਉਹਨੂੰ ਵਿਧਾਨ ਸਭਾ ਦੇ ਸਪੀਕਰ ਦੇ ਰਾਹੀਂ ਨੋਟਿਸ ਭੇਜਿਆ ਜਾ ਸਕਦਾ ਸੀ ਵਿਧਾਨ ਸਭਾ ਦੇ ਅਨੇਕੋ ਨਿਯਮ ਹਨ ਇਹ ਵਿਧਾਨ ਸਭਾ ਦੇ ਐਲੋਪ ਨੂੰ ਉਹ ਗਲ ਪੁੱਛੀ ਜਾ ਸਕਦੀ ਸੀ ਕਿ ਜਿਹਦੇ ਨਾਲ ਰਾਜਨੀਤਿਕ ਦੁਸ਼ਮਣੀ ਦਾ ਨਜ਼ਾਰਾ ਨਾ ਆਉਂਦਾ ਬਲਕਿ ਜ਼ਿੰਮੇਵਾਰੀ ਦੇ ਘਟਾਰੇ 'ਚ ਪ੍ਰਤਾਪ ਸਿੰਘ ਬਾਜਵਾ ਨੂੰ ਖੜਾ ਕੀਤਾ ਜਾਂਦਾ ਉਸ ਪ੍ਰਕਿਰਿਆ ਦੇ ਵਿੱਚ ਨਾ ਜਾ ਕੇ ਬੰਬ ਸਪੋਰਟ ਰੋਕਣ ਦੀ ਪ੍ਰਕਿਰਿਆ 'ਚ ਨਾ ਜਾ ਕੇ ਅਸੀਂ ਇੱਕ ਰਾਜਨੀਤਿਕ ਲੜਾਈ ਦੇ ਵਿੱਚ ਉਲਝ ਗਏ ਜਿਹਦੇ ਨਾਲ ਆਮ ਜਨਤਾ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਸਰ ਬੰਗਾਲ ਦੀ ਬੰਗਾਲ ਦੀ ਜਿਹੜੀ ਰਾਜਨੀਤੀ ਗਵਰਨਮੈਂਟ ਹੈ ਉਹਨਾਂ ਨੂੰ ਕਿਸ ਨੇ ਹਲਾਉਣਾ ਚਾਹੂਗਾ ਤੁਸੀਂ ਆਪਣੇ ਕੋਲ ਦੇਖੋ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਮੰੰਤਾ ਬੈਨਰਜੀ ਦੀ ਸਰਕਾਰ ਬਰਖਾਸਤ ਹੋਣੀ ਚਾਹੀਦੀ ਹੈ ਜਿਹੜੀ ਸਰਕਾਰ ਆਪਣੇ ਪ੍ਰਦੇਸ਼ ਦੇ ਲੋਕਾਂ ਨੂੰ ਸੁਰੱਖਿਆ ਦੀ ਗਾਰੰਟੀ ਨਾ ਦੇ ਸਕੇ ਜਿਹੜੇ ਦੰਗਾਈਆਂ ਨੂੰ ਨਾ ਰੋਕ ਸਕੇ ਜਿਹੜੀ ਸਰਕਾਰ ਜਿਹੜੇ ਸਰਕਾਰ ਦਾ ਮੁੱਖ ਮੰਤਰੀ ਮੌਲਵੀਆਂ ਦੀ ਮੀਟਿੰਗ ਤੇ ਜਾ ਸਕਦਾ ਲੇਕਿਨ ਦੰਗਾਗ੍ਰਸ ਏਰੀਆ 'ਚ ਨਹੀਂ ਜਾ ਰਹਾ ਔਰ ਗਵਰਨਰ ਕਿਥੇ ਆਪਣੀ ਜ਼ਿੰਮੇਵਾਰੀ ਸਮਝ ਕੇ ਦੰਗਾਗ੍ਰਸ ਏਰੀਆ 'ਚ ਜਾਣ ਜਾਣਾ ਚਾਹੁੰਦੇ ਹੈ ਤਾ ਉਹਨਾਂ ਨੂੰ ਉੱਥੇ ਦੇ ਇਲੈਕਟਿਡ ਮੁੱਖ ਮੰਤਰੀ ਐਡਵਾਈਸ ਕਰਦੇ ਆ ਕਿ ਗਵਰਨਰ ਨੂੰ ਨਹੀਂ ਜਾਣਾ ਚਾਹੀਦਾ ਗਵਰਨਰ ਨੂੰ ਜਾਣਾ ਨਹੀਂ ਚਾਹੀਦਾ ਮੁੱਖ ਮੰਤਰੀ ਜਾਣਾ ਨਹੀਂ ਚਾਹੁੰਦੇ ਤੇ ਫਿਰ ਬੰਗਾਲ ਦਾ Hindu ਕਿਹਦੇ ਉੱਤੇ ٹرسٹ ਕਰੇ ਕੇਂਦਰ ਸਰਕਾਰ ਉੱਤੇ ਕੋਈ ਐਕਸ਼ਨ ਨਹੀਂ ਕਰਨਾ ਚਾਹੁੰਦਾ ਤੇ ਇਹ ਜਿਹੜੀ ਹੈ ਸੋਚ ਤੋਂ ਪਰੇ ਹੈ ਤੁਰੰਤ ਸਿਰਸਨਾਂ ਦੋਸਤਾਂ ਦੇ ਮੰਗਾ ਕਿ ਬੰਗਾਲ ਸਰਕਾਰ ਨੂੰ ਬਰਖਾਸਤ ਕਰ ਦਿੱਤਾ ਜਾਣਾ ਚਾਹੀਦਾ ਹੈ ਔਰ ਉੱਥੇ ਦਾ ਸ਼ਾਸਨ ਘੱਟੋ ਘੱਟ 2 ਮਹੀਨੇ ਲਈ ਮਿਲਟਰੀ ਦੇ ਹਵਾਲੇ ਕਰ ਦਿੱਤਾ ਜਾਵੇ ਸਰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਕੀ ਮੰਗ ਚਾਹੁੰਦੇ ਸੀ ਕੀ ਕਹਿਣਾ ਚਾਹੁੰਦੇ ਕਿ ਕਿਸਿਆ ਲਾਉਣ ਚਾਹੁੰਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਇੱਕ ਇੱਕ ਮੰਗ ਹੈ ਕਿ ਜਦੋਂ ਵੈਸਟ ਬੰਗਾਲ ਦੇ ਵੋਟਰਾਂ ਨੇ ਨੀਡਰ ਹੋ ਕੇ ਤੁਹਾਡੀ ਪਾਰਟੀ ਨੂੰ ਵੋਟ ਦਿੱਤੇ ਹੈ ਤੁਹਾਡੀ ਪਾਰਟੀ ਦੀ ਸੀਟਾਂ ਵਧਾਈਆਂ ਤਾਂ ਫਿਰ ਮੰਨਤਾ ਬੈਨਰਜੀ ਵੱਲੋਂ ਇਸ ਰਾਜਨੀਤਿਕ ਬਦਲਾਖੋਰੀ ਤੋਂ ਉਹਨਾਂ ਨੂੰ ਬਚਾਉਣ ਦੇ ਲਈ ਤੁਰੰਤ ਉੱਥੇ ਰਾਸ਼ਟਰਪਤੀ ਸ਼ਾਸਨ ਲਗਾਉਣਾ ਚਾਹੀਦਾ ਹੈ ਕਿਉਂਕਿ ਉੱਥੇ ਲਾਅ ਐਂਡ ਆਰਡਰ ਫੇਲ ਹੋ ਗਿਆ ਕਾਨੂੰਨ ਦੀ ਮਸ਼ੀਨਰੀ ਫੇਲ ਹੋ ਗਈ ਹੈ ਇਸ ਕਰਕੇ ਤੁਰੰਤ ਕਾਨੂੰਨੀ ਮਸ਼ੀਨਰੀ ਨੂੰ ਜ਼ਿੰਦਾ ਕਰਨ ਲਈ ਕਾਨੂੰਨ ਨੂੰ ਬਹਾਲ ਕਰਨ ਦੇ ਲਈ ਵੰਦੋ ਸਮਾਜ ਦੇ ਜੀਣ ਦੇ ਅਧਿਕਾਰ ਨੂੰ ਬਹਾਲ ਕਰਨ ਦੇ ਲਈ ਉਥੇ ਰਾਸ਼ਟਰਪਤੀ ਸ਼ਾਸਨ ਲਗਣਾ ਜ਼ਰੂਰੀ ਹੈ ਅਗਰ ਨਹੀਂ ਲਾਇਆ ਜਾਂਦਾ ਤਾਂ ਮੋਦੀ ਸਰਕਾਰ ਸਿੱਧੇ ਸਿੱਧੇ ਕਟਾਰੇ ਦੇ ਵਿੱਚ ਸ ਪੰਜਾਬ ਚ ਆਮ ਆਦਮੀ ਪਾਰਟੀ ਸਰਕਾਰ ਚੱਲਣੀ ਹੈ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਇਹ ਸਰਕਾਰ ਲੋਕਾਂ ਨੇ ਚੁਣ ਕੇ ਭੇਜੀ ਹੈ ਚੱਲੇ ਲੇਕਿਨ ਜੇ ਕਾਨੂੰਨ ਵਿਵਸਥਾ ਕਾਇਮ ਨਹੀਂ ਰੱਖ ਰਹੇ ਲੋਕਾਂ ਨੂੰ ਰਾਹਤ ਨਹੀਂ ਮਿਲਵੀ ਲੋਕਾਂ ਨੂੰ ਇਥੇ ਆਪਣੀ ਇੱਛਾ ਨਾਲ ਰਾਤ ਨੂੰ ਘੁੰਮਣ ਫਿਰਨ ਦੀ ਆਜ਼ਾਦੀ ਨਹੀਂ ਘਰੇ ਬੈਠੇ ਲੋਕਾਂ ਨਾਲ ਸਨੇਚਿੰਗ ਹੋ ਰਹੀ ਹੈ ਘਰ ਦੇ ਅੰਦਰ ਸਨੇਚਿੰਗ ਹੋ ਰਹੀ ਹੈ ਗੋਲੀਆਂ ਚੱਲ ਰਹੀਆਂ ਖੇਤਾਂ 'ਚ ਚੱਲ ਰਹੀਆਂ ਗਲੀਆਂ 'ਚ ਗੋਲੀਆਂ ਚੱਲ ਰਹੀਆਂ ਉਸ ਦੇ ਬਾਵਜੂਦ ਤੁਸੀਂ ਕੇਵਲ ਔਰ ਕੇਵਲ ਤੁਹਾਡੇ ਐਮਐਲਏ ਪ੍ਰੈਸ ਕਾਨਫਰੰਸ ਕਰਨ ਤੇ ਮਜਬੂਰ ਹੈ ਕੇਵਲ ਸੜਕਾਂ ਟੁੱਟੀਆਂ ਪਈਆਂ ਸੀਵਰੇਜ ਬਲੌਕ ਹੋਏ ਪਿਆ ਔਰ ਪੰਜਾਬ ਜਿਹੜਾ ਹੈ ਤਰੱਕੀ ਵੱਲ ਨਹੀਂ ਜਾ ਰਿਹਾ ਕਾਨੂੰਨ ਵਿਵਸਥਾ ਖਤਮ ਹੋ ਰਹੀ ਹੈ ਪੁਲਿਸ ਦੇ ਜਿਹੜੇ ਬੜੇ-ਬੜੇ ਅਧਿਕਾਰੀ ਐ ਏਸੀ ਰੂਮਾਂ 'ਚ ਬੈਠ ਕੇ ਦਾਅਵੇ ਕਰ ਰਹੇ ਜਨਤਾ ਉਹਨਾਂ ਨੂੰ ਮਿਲ ਨਹੀਂ ਸਕਦੀ ਡੀਜੀਪੀ ਪੰਜਾਬ ਨੂੰ ਨਹੀਂ ਮਿਲ ਸਕਦੀ ਤੇ ਅਜੇ ਇਹ ਅਜੇ ਹਾਲੇ 'ਚ ਕਾਨੂੰਨ ਵਿਵਸਥਾ ਜਬ ਬਹਾਲ ਹੀ ਨਹੀਂ ਹੋ ਰਹੀ ਪੁਲਿਸ ਅਫਸਰ ਜਿਹੜਾ ਹੈ ਆਮ ਲੋਕਾਂ ਦੇ ਵਿੱਚ ਵਿਸ਼ਵਾਸ ਨਹੀਂ ਬਹਾਲ ਕਰ ਰਹੇ ਮੁੱਖ ਮੰਤਰੀ ਸਾਡੇ ਵਰਗੇ ਹਿੰਦੂ ਲੀਡਰਾਂ ਨੂੰ ਮੁਲਾਕਾਤ ਹੀ ਨਹੀਂ ਕਰ ਸਕਦੇ ਅਸੀਂ 3 ਸਾਲ ਤੋਂ ਉਹਨਾਂ ਤੋਂ ਮਿਲਣ ਦਾ ਟਾਈਮ ਮੰਗ ਰਹੇ ਮੁੱਖ ਮੰਤਰੀ ਆਫਿਸ ਜਿਹੜਾ ਰਿਪਲਾਈ ਨਹੀਂ ਕਰ ਰਿਹਾ ਤੇ ਆਮ ਜਨਤਾ 'ਚ ਵਿਸ਼ਵਾਸ ਨਹੀਂ ਬਹਾਲ ਹੋਏਗਾ ਤੇ ਕੈਸੀ ਬਦਲਾਵ ਦੀ ਸਰਕਾਰ ਹੈ ਇਸ शिवसेना ਅੰਦੋਸ਼ਾਨ ਦਾਸਾ ਜੇ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ ਸਰ ਦੇਖੋ ਲੋਕਤੰਤਰ 'ਚ ਸਾਨੂੰ ਅਧਿਕਾਰ ਹੈ ਅਸੀਂ ਅੰਦੋਲਨ ਕਰੀ ਜਮਤਾ ਪਾਰਟੀ ਦਾ ਇੱਕ ਛੋਟਾ ਵਰਕਰ ਹੋਣ ਦੇ ਨਾਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਮੈਂ ਤੁਹਾਡੇ ਨਾਲ ਹੀ ਹਾਂ ਮੈਂ ਇੱਕ ਛੋਟਾ ਵਰਕਰ ਹੋਣ ਦੇ ਨਾਤੇ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਸਾਰੇ ਹੱਥ ਖੜੇ ਕਰਕੇ ਕਹੋ ਕਿ ਬੰਗਾਲ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਹੋਣਾ ਚਾਹੀਦਾ ਸਾਰੇ ਸਾਰੇ ਹੱਥ ਖੜੇ ਕਰੋ ਪਰ ਦੋ ਹੱਥ ਖੜੇ ਕਰਕੇ ਕਹੋ ਹਲੇ ਹੱਥ ਨਹੀਂ ਖੜੇ ਹੋਣ ਪੂਰੇ ਆਵਾਜ਼ ਵੀ ਹੋਣੀ ਚਾਹੀਦੀ ਹੈ ਨਾਲ ਰਾਸ਼ਟਰਪਤੀ ਸ਼ਾਸਨ ਲਾਗੂ ਹੋਣਾ ਚਾਹੀਦਾ ਬਹੁਤ ਬਹੁਤ ਧੰਨਵਾਦ ਪਵਨ ਜੀ ਤੁਹਾਡੇ ਅੱਛੇ ਵਿਚਾਰ ਸੁਣੇ ਹਾਂਜੀ ਸਰ ਕੀ ਕਹਿਣਾ ਚਾਹੋਗੇ ਤੁਸੀਂ ਇਸ ਕਾਨਫਰੰਸ ਬਾਰੇ ਅਜੀ ਸ਼ਿਵਸਨ ਹਿੰਦੁਸਤਾਨ ਖੰਨਾ ਕਾਇਦ ਜਿਹੜੀ ਬੈਠਕ ਹੋਈ ਹੈ ਜਿਹਦੇ ਵਿੱਚ ਪਾਰਟੀ ਦੇ ਰਾਸ਼ਟਰੀ ਆध्यक्ष ਸ਼੍ਰੀ ਕੌਨ ਗੁਪਤਾ ਜੀ ਨੇ ਅដឹកਸ਼ਤਾ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ ਜਨਤਾ ਨੂੰ ਅਵੇਅਰ ਕਰਨ ਵਾਸਤੇ ਅੰਤਗਵਾਦ ਵੱਖਵਾਦ ਪਾਕਿਸਤਾਨ ਦੇ ਖਿਲਾਫ ਈੜੀ ਮੁਹਿੰਮ ਚੜੀ ਹੋਈ ਹੈ ਪਾਰਟੀ ਵੱਲੋਂ ਉਸੇ ਕੜੀ ਤੇ ਵਿਚਾਰ ਤੇ ਇੱਥੇ ਬੈਠਕ ਹੋਈ ਹੈ ਔਰ ਜਿਸ ਤਰ੍ਹਾਂ ਕਿ ਬੰਗਲਾਦੇਸ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਬਹੁਤਿਆਰ ਅਤਿਆਚਾਰ ਹੋ ਰਿਹਾ ਹੈ ਹਮਲੇ ਹੋ ਰਹੇ ਹਨ ਉਹਨਾਂ ਨੂੰ ਕਤਲਿਆਂ ਕੀਤਾ ਜਾ ਰਿਹਾ ਹੈ ਉਹਦੇ ਸਬੰਧ ਦੇ ਵਿੱਚ ਵੀ ਪਾਰਟੀ ਨੇ ਮਜ਼ਬੂਤ ਹੋ ਕੇ ਆਪਣੀ ਆਵਾਜ਼ ਉਠਾਉਂਦੀ ਹੈ ਪੂਰੇ ਪੰਜਾਬ ਦੇ ਵਿੱਚ ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ 22 ਤਰੀਕ ਨੂੰ ਜਿਹੜਾ ਪਟਿਆਲਾ ਦੇ ਵਿੱਚ ਇੱਕ ਸਾਂਝੀ ਸਰੰਦਰੀ ਦੀ ਬੈਠਕ ਰੱਖੀ ਗਈ ਹੈ ਜਿਸ ਦੇ ਵਿੱਚ ਇਸ ਆਗਾਜ਼ ਕੀਤਾ ਜਾਏਗਾ ਤੈਨੂੰ ਇਸ ਮੂਵ ਨੂੰ ਅੱਗੇ ਚੁੜਾਇਆ ਜਾਏਗਾ ਉਸੇ ਸੰਬੰਧ ਵਿੱਚ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਪਾਰਟੀ ਦਾ ਜਿਹੜਾ ਅਜੰਡਾ ਹੈ ਮੀਟਿੰਗਾਂ ਦਾ ਚੱਲ ਰਹੀ ਹੈ ਔਰ ਅਸੀਂ ਮਜਬੂਤੀ ਦੇ ਨਾਲ ਜਿਹੜੇ ਵੰਨਣਾ ਅੱਜ ਦੇ ਦਿਨ ਸ਼ਹੀਦ ਹੋ ਗਏ ਨੇ ਉਸ ਦਾ ਕੰਮ ਹੋ ਰਹੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਾਂਗੇ ਔਰ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਅੰਧਗਵਾਜ਼ ਜਾਂ ਦੂਸਰਾ ਐਕਸ਼ਨਵਾਦ ਜਿਹੜਾ ਵਧ ਰਿਹਾ ਹੈ ਲਗਾਤਾਰ ਥਾਣੇ ਤੇ ਹਮਲੇ ਹੋ ਰਹੇ ਨੇ ਔਰ ਲਗਾਤਾਰ ਨਸ਼ਕੂਤ ਹੋ ਰਹੀ ਹੈ ਜਾਂ ਨਸ਼ੇ ਨੂੰ ਲੈ ਕੇ ਜਿਹੜੀ ਪਾਰਟੀ ਮੈਦਾਨ ਦੇ ਵਿੱਚ